ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਇੱਕ ਇੰਪੋਰਟੈਂਟ ਮੈਂ ਜਾਣਕਾਰੀ ਲੈ ਕੇ ਆਇਆ ਗਾ। ਤੁਹਾਨੂੰ ਪਤਾ ਕਿ ਦੋ- ਆਪਣੇ ਗਰੁੱਪ ਡੀ ਦੀ ਰੇਲਵੇ ਭਰਤੀ ਹੈ ਜਿਹੜੀ, ਬੱਤੀ ਹਜ਼ਾਰ ਚਾਰ ਸੌ ਤੋਂ ਪਲੱਸ ਪੋਸਟ ਹੈ ਇਹਦੀਆਂ, ਠੀਕ ਹੈ ਜੀ। ਇਹਦੇ ਬਾਰੇ ਕੁਝ ਮਹੱਤਵਪੂਰਨ ਜਾਣਕਾਰੀ ਦੇਣੀ ਹੈ ਮੈਂ ਤੁਹਾਨੂੰ। ਤੇ ਜਿਨ੍ਹਾਂ ਬੱਚਿਆਂ ਨੇ ਰਾਜੇ ਜੌਬ ਕਰਨੀ ਹੈ ਰੇਲਵੇ ਦੇ ਵਿੱਚ, ਪੇ ਸਕੇਲ ਤੁਹਾਨੂੰ ਦੱਸ ਦਿੰਦਾ ਕਿ ਛਪੰਜਾ ਹਜ਼ਾਰ ਪਲੱਸ ਇਹਦੇ 'ਚ ਪੇ ਸਕੇਲ ਹੈਗਾ। ਯੋਗਤਾ ਇਹਦੇ ਵਿੱਚ ਜੇਕਰ ਤੁਸੀਂ ਦਸਵੀਂ ਕੀਤੀ ਤਾਂ ਦਸਵੀਂ ਵਾਲੇ ਵੀ ਭਰ ਸਕਦੇ ਹੋ, ਜੇ ਆਈਟੀਆਈ ਕੀਤੀ ਹੈ ਦੋਨੇ ਭਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲੇ ਆਈਟੀਆਈ ਹੋਣੀ ਲਾਜ਼ਮੀ ਹੈ। ਤੁਹਾਨੂੰ ਮੈਂ ਯਾਦ ਤਾਂ ਕਰਵਾ ਰਿਹਾ ਰਾਜੇ, ਅੱਜ ਇਹ ਫਾਰਮ ਭਰਨ ਦੇ ਵਿੱਚ ਓਨਲੀ ਦਸ ਦਿਨ ਰਹਿ ਚੁੱਕੇ ਆ, ਤੇਈ ਫਰਵਰੀ ਤੱਕ ਦੀ ਇਹਦੀ ਲਾਸਟ ਡੇਟ ਹੈ, ਠੀਕ ਹੈ ਜੀ। ਬਾਕੀ ਰਾਜੇ, ਪੰਜਾਬ ਦੀਆਂ ਸ ਭਰਤੀਆਂ ਦੀ ਸਹੀ ਜਾਣਕਾਰੀ ਤੁਸੀਂ ਆਪਣੇ ਚੈਨਲ ਨਾਲ ਜੁੜ ਸਕਦੇ ਹੋ। ਸਭ ਤੋਂ ਜ਼ਿਆਦਾ ਭਰਤੀਆਂ ਵੀ ਆਪਾਂ ਤੇ ਜ਼ੀਰੋ ਲੈਵਲ ਤੋਂ ਤਿਆਰੀ ਵੀ ਤੁਸੀਂ ਕਰ ਸਕਦੇ ਹੋ। ਹੁਣ ਤੁਹਾਨੂੰ ਦੱਸਦਾ ਇਹਦੇ ਵਿੱਚ ਰਾਜੇ ਇਹਦਾ ਪੇਪਰ ਕਦੋਂ ਹੋਣਾਗਾ। ਬਹੁਤ ਬੱਚੇ ਮੈਨੂੰ ਫੋਨ ਕਰਕੇ ਕਹਿ ਰਹੇ ਜੀ, ਸਰ ਅਸੀਂ ਪੋਸਟ ਤਾਂ ਨਹੀਂ ਭਰ ਰਹੇ, ਇਹਦਾ ਪੇਪਰ ਛੇਤੀ ਲੈ ਲੈਣਾ ਇਹਨਾਂ ਨੇ। ਤਾਂ ਰਾਜੇ, ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹਦਾ ਪੇਪਰ ਹੈਗਾ ਉਹ ਜੁਲਾਈ ਦੇ ਵਿੱਚ ਹੋਣਾਗਾ। ਜੁਲਾਈ ਦੇ ਵਿੱਚ ਤੁਹਾਡਾ ਗਰੁੱਪ ਡੀ ਦਾ ਜਿਹੜਾ ਉਹ ਪੇਪਰ ਲਿਆ ਜਾਣਾਗਾ, ਠੀਕ ਹੈ ਜੀ। ਫੀਸ ਤੁਹਾਨੂੰ ਪਤਾ ਗਾ, ਐਸਸੀ ਕੈਟਾਗਰੀ ਦੀ ਕੋਈ ਫੀਸ ਨਹੀਂ ਹੈਗੀ। ਇੱਕ ਵਾਰੀ ਤੁਸੀਂ ਢਾਈ ਸੌ ਰੁਪਈਆ ਭਰਨਾਗਾ, ਜਦੋਂ ਤੁਸੀਂ ਪੇਪਰ ਦੇਣ ਚਲੇ ਗਏ ਉਹੀ ਢਾਈ ਸੌ ਰੁਪਈਆ ਤੁਹਾਡੇ ਖਾਤੇ 'ਚ ਆ ਜਾਣਾਗਾ, ਠੀਕ ਹੈ ਜੀ। ਬਾਕੀ ਦਾ ਜੀ ਜੇਕਰ ਤੁਸੀਂ ਕਿਸੇ ਵੀ ਆਪਣਾ ਕੋਈ ਵੀ ਕਿਸੇ ਬੱਚੇ ਨੇ ਬੈਚ ਲੈਤਾ ਹੋਇਆ, ਚਾਹੇ ਪੁਲਿਸ ਵਾਲਾ ਲੈਤਾ ਹੋਇਆ, ਚਾਹੇ ਪਟਵਾਰੀ ਵਾਲਾ, ਚਾਹੇ ਆਲ ਪੰਜਾਬ ਐਗਜ਼ਾਮ, ਉਹਦੇ ਵਿੱਚ ਰਾਜੇ ਇਹਦੇ ਵਿੱਚ ਰੇਲਵੇ ਦੇ ਵਿੱਚ ਇੰਗਲਿਸ਼, ਸੌਰੀ, ਇਹ 'ਚ ਰੇਲਵੇ ਦੇ ਪੇਪਰ 'ਚ ਤੁਹਾਡੇ ਚਾਰ ਸਬਜੈਕਟ ਹੀ ਹੈ, ਮੈਥ, ਰੀਜ਼ਨਿੰਗ, ਜੀਕੇ ਤੇ ਜਨਰਲ ਸਾਇੰਸ। ਇਹ ਸਬਜੈਕਟ ਨਵਾਂ ਰਾਜੇ, ਠੀਕ ਹੈ ਜੀ। ਤਾਂ ਇਹ ਸਬਜੈਕਟ ਦੀਆਂ ਕਲਾਸਾਂ ਤੁਹਾਡੀਆਂ ਇਹਦੇ ਇਹਨਾਂ ਬੈਚਾਂ ਦੇ ਵਿੱਚ ਵੀ ਅਪਡੇਟ ਕਰ ਰਿਹਾ ਹੈਗਾ, ਇਹਨਾਂ ਬੈਚਾਂ ਦੇ ਵਿੱਚ ਹੀ ਅਪਡੇਟ ਕਰ ਰਿਹਾ ਹੈਗਾ। ਤੇ ਮੈਂ ਤੁਹਾਨੂੰ ਕਹਿ ਰਿਹਾ ਕਿ ਰਾਜੇ ਆਪਾਂ ਨਾ ਸਿਰਫ ਇੱਕ ਚੀਜ਼ ਦੇ ਮਗਰ ਪੈ ਪਏ ਜਾਂਦੇ ਆ, ਹਾਂਜੀ ਪੰਜਾਬ ਦੀ ਭਰਤੀ ਨਹੀਂ ਕੱਢਦੀਆਂ ਜੀ ਸਰਕਾਰਾਂ, ਪੰਜਾਬ ਦੀ ਭਰਤੀ ਲੇਟ ਹੋ ਗਈ ਜੀ, ਫਲਾਨਾ ਹੋ ਗਿਆ, ਢਿਮਕਾ ਹੋ ਗਿਆ। ਜਿਹੜੀ ਹੁਣ ਆਹ ਰੇਲਵੇ ਦੀ ਭਰਤੀ ਦਾ ਜੇ, ਇਹਦੇ ਵਿੱਚ ਵੀ ਪੰਜਾਬ ਦਾ ਬਹੁਤ ਸਾਰਾ ਕੋਟਾ ਗਾ, ਭਾਵੇਂ ਸਾਰੇ ਕੈਂਡੀਡੇਟ ਪੰਜਾਬ ਦੇ ਹੀ ਲੱਗ ਜਾਣ ਇਹਦੇ 'ਚ, ਪਰ ਨਹੀਂ ਲੱਗਣਾ। ਕਿੱਥੇ ਮਰਜ਼ੀ ਵਗ ਜਾਓ ਤੁਸੀਂ, ਕਿਸੇ ਮਰਜ਼ੀ ਰੇਲਵੇ ਸਟੇਸ਼ਨ 'ਤੇ ਵਗ ਜਾਓ, ਤੁਹਾਨੂੰ ਅਦਰ ਸਟੇਟ ਦੇ ਕੈਂਡੀਡੇਟ ਹੀ ਮਿਲਣਗੇ ਉੱਥੇ। ਹਰਿਆਣੇ ਦੇ ਮਿਲਣਗੇ, ਬਿਹਾਰ ਦੇ ਮਿਲਣਗੇ, ਹਿਮਾਚਲ ਦੇ ਮਿਲਣਗੇ, ਪਰ ਪੰਜਾਬ ਦਾ ਕੈਂਡੀਡੇਟ ਤੁਹਾਨੂੰ ਨਹੀਂ ਮਿਲਣਾ। ਕਿਉਂ? ਕਿਉਂਕਿ ਅਸੀਂ ਇਹ ਭਰਤੀਆਂ ਨੂੰ ਭਰਤੀਆਂ ਮੰਨਦੇ ਹੀ ਹੈ ਨਹੀਂ, ਠੀਕ ਹੈ। ਤੇ ਕਿਉਂ ਨਹੀਂ ਮੰਨਦੇ ਉਹ ਮੈਨੂੰ ਨਹੀਂ ਪਤਾ ਕੀ ਕਾਰਨ ਹੈ ਕਿ ਤੁਸੀਂ ਫਾਰਮ ਹੀ ਨਹੀਂ ਭਰਦੇ। ਆਪ ਦਾ ਹੱਕ ਤੁਸੀਂ ਕਿਉਂ ਕਿਸੇ ਨੂੰ ਦੇ ਰਹੇ ਹੋ? ਉਹ ਤਾਂ ਤੁਸੀਂ ਕਹਿ ਦਿੰਦੇ ਹੋ ਜੀ ਹਾਂ ਦੂਜੀਆਂ ਸਟੇਟਾਂ ਵਾਲੇ ਜੀ ਸਾਡੇ ਇੱਧਰ ਆ ਕੇ ਲੱਗ ਜਾਂਦੇ ਆ ਜੀ, ਦੂਜੀਆਂ ਸਟੇਟਾਂ ਵਾਲੇ ਸਾਡੇ ਇੱਧਰ ਆ ਕੇ ਨੌਕਰੀਆਂ ਲੈ ਜਾਂਦੇ ਆ। ਤੇ ਜਦੋਂ ਆਪਣਾ ਆਪ ਦਾ ਮੌਕਾ ਹੁੰਦਾ ਆਪਣਾ ਕੋਟਾ ਲੈਣ ਦਾ, ਉਦੋਂ ਆਪਾਂ ਆਪ ਦਾ ਕੋਟਾ ਆਪਣੇ ਆਪ ਹੀ ਅਦਰ ਸਟੇਟ ਨੂੰ ਦੇ ਰਹੇ ਹਾਂ।
ਜਿਹੜੀਆਂ ਆਪਣੀਆਂ ਨੌਕਰੀਆਂ ਨੇ ਆਪਾਂ ਅਦਰ ਸਟੇਟ ਤੋਂ, ਉੱਥੇ ਫਿਰ ਆਪਾਂ ਤੁਸੀਂ ਇਹ ਗੱਲ ਕਹਿੰਦੇ ਚੰਗੇ ਨਹੀਂ ਲੱਗਦੇ ਉੱਥੇ ਕਿ ਹਾਂਜੀ ਫਲਾਨਾ ਸਾਡੀਆਂ ਪੂ ਨੌਕਰੀਆਂ ਲੈ ਗਿਆ ਜੀ, ਆ ਕੇ ਧਮਕਾ ਸਾਡੀਆਂ ਨੌਕਰੀਆਂ, ਉੱਥੇ ਤੁਹਾਡਾ ਆਪਦਾ ਕਸੂਰ ਹੈਗਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਇੱਕ ਦੋ ਚੀਜ਼ਾਂ ਮੈਂ ਹੋਰ ਇੰਪੋਰਟੈਂਟ ਦਿਖਾਉਣਾ। ਤਾਂ ਬੈਚ ਦਾ ਜੇ ਆਹ ਐਪ ਡਾਊਨਲੋਡ ਕਰਕੇ ਤੁਸੀਂ ਬੈਚ ਪਰਚੇਜ ਕਰ ਸਕਦੇ ਹੋ ਅਤੇ ਕਲਾਸ ਪਲੱਸ ਵਾਲਿਆਂ ਨੇ ਆਹ ਐਪ ਡਾਊਨਲੋਡ ਕਰ ਲਈ ਅਤੇ ਕੋਡ ਫਿਲ ਕਰਾ ਡਬਲ ਐਕਸ ਰੈਮ, ਆਹ ਨੰਬਰ 'ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਤੁਹਾਡੇ ਲੈਕਚਰ ਹੋਣਗੇ। ਆਹ ਰਾਜੇ ਸਾਰੀਆਂ ਡੇਟਾਂ ਇੱਕ ਵਾਰੀ ਚੈੱਕ ਕਰ ਲਓ। ਪੇਪਰ ਤੁਹਾਡਾ ਜੁਲਾਈ ਦੇ ਵਿੱਚ ਹੋਣਾਗਾ। ਪੰਜ ਮਹੀਨੇ ਤੁਹਾਡੇ ਕੋਲ ਤਿਆਰੀ ਵਾਸਤੇ ਪੂਰੇ ਵਧੀਆ ਹੈਗੇ ਆ, ਠੀਕ ਹੈ ਜੀ। ਇਸ ਟਾਈਮ ਤਾਂ ਪੰਜ ਮਹੀਨੇ ਤੋਂ ਵੱਧ ਹੀ ਪਏ ਆ। ਅਤੇ ਲਾਸਟ ਡੇਟ ਰਾਜੇ ਤੁਸੀਂ ਇਹਦੀ ਚੈੱਕ ਕਰ ਲਓ ਭਾਈ ਇੱਕ ਵਾਰੀ। ਪੇਪਰ ਪੰਜਾਬੀ ਭਾਸ਼ਾ ਦੇ ਵਿੱਚ ਹੋਣਾਗਾ। ਜਿਹੜੇ ਬੱਚਿਆਂ ਨੇ ਗਰੂ ਓਨਲੀ ਗਰੁੱਪ ਡੀ ਦਾ ਰੇਲਵੇ ਦਾ ਪੇਪਰ ਦੇਣਾ, ਨਾ ਤਾਂ ਭਾਈ ਤੁਸੀਂ ਇੰਗਲਿਸ਼ ਪੜ੍ਹਨੀ ਹੈ, ਨਾ ਤੁਸੀਂ ਪੰਜਾਬ ਜੀ ਕੇ ਪੜ੍ਹਨੀ ਹੈ, ਨਾ ਤੁਸੀਂ ਕੰਪਿਊਟਰ ਪੜ੍ਹਨਾ ਗਾ, ਨਾ ਤੁਸੀਂ ਪੰਜਾਬੀ ਪੜ੍ਹਨੀ ਹੈ। ਇਹਨਾਂ 'ਚੋਂ ਆਹ ਕੋਈ ਵੀ ਸਬਜੈਕਟ ਤੁਸੀਂ ਨਹੀਂ ਪੜ੍ਹਨਾ ਹੈਗਾ, ਠੀਕ ਹੈ। ਸਿਰਫ ਚਾਰ ਸਬਜੈਕਟ ਆ ਸੋਹਣਿਓ। ਆਹ ਦੇਖੋ ਪੋਸਟਾਂ ਕਿੰਨੀਆਂ ਹੈਗੀਆਂ, ਬੱਤੀ ਹਜ਼ਾਰ ਚਾਰ ਸੌ ਅਠਾਸੀ ਪੋਸਟਾਂ। ਜਿੱਥੋਂ ਤੱਕ ਸੁਣਨ ਦੇ ਵਿੱਚ ਆਇਆ, ਕਹਿੰਦੇ ਇਹ ਪੋਸਟ ਇੱਕ ਲੱਖ ਤੱਕ ਵੀ ਹੋ ਸਕਦੀ ਹੈ। ਪਿਛਲੀ ਵਾਰ ਇਹਨਾਂ ਨੇ ਚਾਲੀ ਹਜ਼ਾਰ ਤੋਂ ਅੱਸੀ ਹਜ਼ਾਰ ਵੈਕੈਂਸੀ ਕਰਤੀ ਸੀ ਗਰੁੱਪ ਡੀ ਦੀ। ਹੋ ਸਕਦਾ ਇਹ ਵੈਕੈਂਸੀ ਇੱਕ ਲੱਖ ਤੱਕ ਵੀ ਪਹੁੰਚ ਜੇ। ਵੈਸੇ ਰਾਜੇ ਭਰਤੀ ਦੀ ਉਮਰ ਨਾ ਅਠਾਰਾਂ ਤੋਂ ਤੇਤੀ ਸਾਲ ਹੀ ਹੁੰਦੀ ਹੈ। ਕਰੋਨਾ ਕਰਕੇ ਤੁਹਾਨੂੰ ਤਿੰਨ ਸਾਲ ਐਕਸਟਰਾ ਦੇ ਤੇ, ਇਹਦਾ ਮਤਲਬ ਜਿਹੜੇ ਬੱਚੇ ਛੱਤੀ ਸਾਲ ਦੇ ਉਹਨਾਂ ਵਾਸਤੇ ਇਹ ਗੋਲਡਨ ਚਾਂਸ ਹੈ ਜਿਹੜੇ ਤੇਤੀ ਪਲੱਸ ਹੈਗੇ। ਆਹ ਦੇਖੋ ਰਾਜੇ, ਚਾਰ ਸਬਜੈਕਟਾਂ ਹੋਣੇ ਆ। ਜੀ ਕੇ ਆਉਣੀ ਹੈ ਵੀਹ ਨੰਬਰ ਦੀ, ਰੀਜ਼ਨਿੰਗ ਆਉਣੀ ਹੈ ਤੀਹ ਨੰਬਰ ਦੀ, ਮੈਥ ਹੋਣਾ ਪੱਚੀ ਨੰਬਰ ਦਾ, ਜਨਰਲ ਸਾਇੰਸ ਹੋਣੀ ਹੈ ਪੱਚੀ ਨੰਬਰ ਦੀ, ਠੀਕ ਹੈ। ਸੌ ਨੰਬਰ ਦਾ ਪੇਪਰ ਹੋਣਾ ਰਾਜੇ। ਪੰਜ ਨੈਗੇਟਿਵ ਮਾਰਕਿੰਗ ਇੱਕ ਬਟਾ ਤਿੰਨ ਦੀ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਗਾ ਰਾਜੇ, ਪ੍ਰਮੋਸ਼ਨਾਂ ਬਹੁਤ ਵਧੀਆ, ਜੇ ਇੱਕ ਵਾਰੀ ਲੱਗਦੇ ਹੋ ਸਟੇਸ਼ਨ ਮਾਸਟਰ ਤੱਕ ਵੀ ਤੁਸੀਂ ਪਹੁੰਚ ਸਕਦੇ ਹੋ, ਠੀਕ ਹੈ। ਤਾਂ ਆਪਦਾ ਹੱਕ ਕਿਸੇ ਨੂੰ ਨਾ ਦਿਓ, ਠੀਕ ਹੈ। ਪੜ੍ਹ ਲਓ, ਤਿਆਰੀ ਕਰ ਲਓ ਰਾਜੇ, ਅਤੇ ਤੁਹਾਨੂੰ ਵਧੀਆ ਜਿਹੀ ਜੋਬ ਮਿਲ ਜੂਗੀ। ਆਪਾਂ ਨੂੰ ਸਿਰਫ ਜੋਬ ਤੱਕ ਮਤਲਬ ਹੁੰਦਾ ਸੋਹਣਿਓ। ਪੈਨਸ਼ਨ ਇਹਦੇ ਵਿੱਚ ਹੈ, ਹੋਰ ਬਹੁਤ ਸਾਰੀਆਂ ਸਹੂਲਤਾਂ ਹੈਗੀਆਂ। ਤਾਂ ਕਰਕੇ ਤੁਹਾਨੂੰ ਵਾਰੀ-ਵਾਰੀ ਕਹਿ ਰਿਹਾ, ਬਾਅਦ ਵਿੱਚ ਬੱਚੇ ਕਹਿਣਗੇ ਸਾਨੂੰ ਤਾਂ ਪਤਾ ਨਹੀਂ ਲੱਗਿਆ ਸੀ ਜੀ ਕਦੋਂ ਭਰਤੀ ਆ ਗਈ, ਕਦੋਂ ਭਰਤੀ ਚਲੀ ਗਈ। ਤਾਂ ਮੁੰਡੇ ਅਤੇ ਕੁੜੀਆਂ ਦੋਨੇ ਅਪਲਾਈ ਕਰ ਸਕਦੇ ਆ। ਤੁਹਾਡੇ ਨੇੜੇ ਦੇ ਏਰੀਏ 'ਚ ਤੁਹਾਨੂੰ ਨੌਕਰੀ ਮਿਲਣੀ ਹੈ। ਜਿਹੜਾ ਤੁਹਾਡਾ ਨੇੜੇ ਦਾ ਏਰੀਆ ਦਸ ਕਿਲੋਮੀਟਰ, ਪੰਜ ਕਿਲੋਮੀਟਰ, ਉੱਥੇ ਤੁਹਾਨੂੰ ਨੌਕਰੀ ਦੇ ਦੇਣੀ ਹੈ। ਇਹ ਵੀ ਹੈ ਨਹੀਂ ਕਿ ਤੁਹਾਨੂੰ ਬਹੁਤ ਦੂਰ ਡਿਊਟੀ ਡਿਊਟੀ ਕਰਨਾ ਪਊਗਾ, ਠੀਕ ਹੈ ਜੀ। ਤਾਂ ਕਰਕੇ ਕਹਿ ਰਹੇ ਹਾਂ ਹਜੇ ਟਾਈਮ ਹੈਗਾ, ਭਰ ਦਿਓ। ਪੇਪਰ ਵਿੱਚ ਵੀ ਹਜੇ ਕਾਫੀ ਟਾਈਮ ਹੈਗਾ। ਪੰਜਾਬੀ ਦੇ ਵਿੱਚ ਪੇਪਰ ਹੋਣਾ, ਚਾਰ ਸਬਜੈਕਟ ਆ। ਜਿਹੜੇ ਬੱਚਿਆਂ ਨੂੰ ਇੰਗਲਿਸ਼ ਪੰਜਾਬੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੰਪਿਊਟਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਪੰਜਾਬ ਲੈਂਗੁਏਜ, ਠੀਕ ਹੈ, ਸਾਰਾ ਕੁਛ ਤੁਹਾਡਾ ਇਹਦੇ 'ਚ ਉਹ ਸਬਜੈਕਟ ਕੋਈ ਨਹੀਂ ਹੈਗਾ। ਸਿਰਫ ਆਹ ਚੀਜ਼ਾਂ ਪੜ੍ਹਨੀਆਂ ਤੁਸੀਂ, ਠੀਕ ਹੈ। ਬਾਕੀ ਦਾ ਇਹ ਤੁਹਾਡੀ ਮਰਜ਼ੀ ਹੈ। ਮੇਰਾ ਵਾਰੀ ਵਾਰੀ ਤੁਹਾਨੂੰ ਜਾਗਰੂਕ ਕਰਨ ਦਾ ਮਤਲਬ ਹੈਗਾ, ਉਹ ਤੁਸੀਂ ਦੇਖਣਾ ਕਿ ਤੁਸੀਂ ਕਿੰਨਾ ਕੁ ਆਪਦਾ ਇਹਦੇ ਵਾਸਤੇ ਦਾ ਫਰਜ਼ ਅਦਾ ਕਰਦੇ ਹੋ। ਆਪਦਾ ਹੱਕ ਲਓ, ਪਰ ਜੇ ਤੁਸੀਂ ਆਪਦਾ ਹੱਕ ਨਹੀਂ ਲੈਂਦੇ ਫਿਰ ਕੱਲ੍ਹ ਨੂੰ ਤੁਸੀਂ ਇਹ ਨਹੀਂ ਕਿਸੇ ਨੂੰ ਕਹਿ ਸਕਦੇ ਹਾਂਜੀ ਫਲਾਨਾ ਆ ਕੇ ਇੱਧਰ ਨੌਕਰੀ ਲੈਂਦਾ। ਆਪਦੇ ਹੱਕ ਤੁਸੀਂ ਛੱਡੀ ਜਾਂਦੇ ਹੋ, ਠੀਕ ਹੈ। ਤਾਂ ਮੈਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਇੰਟਰਸਟ ਕਿਉਂ ਨਹੀਂ ਲੈਂਦੇ ਯਾਰ।
ਠੀਕ ਹੈ, ਚਾਹੇ ਸੈਂਟਰ ਦੀ ਭਰਤੀ ਹੈ। ਬਹੁਤ ਆਖਣਗੇ ਜੀ ਰੇਲਵੇ ਜਿਹੜਾ ਪੰਜਾਬ ਦੇ ਬੰਦੇ ਨੂੰ ਰੱਖਦੇ ਨਹੀਂ। ਕਿਹੜਾ ਕਹਿੰਦਾ ਨਹੀਂ ਰੱਖਦੇ? ਮੇਰੇ ਕੋਲ ਲੈ ਕੇ ਆਓ ਤੁਸੀਂ ਉਹ ਬੰਦਾ ਜਿਹੜਾ ਕਹਿੰਦਾ ਜੀ ਰੇਲਵੇ ਦੇ ਵਿੱਚ ਰੱਖਦੇ ਨਹੀਂ। ਨੰਬਰ ਬੱਚੇ ਦੇ ਮੈਰਿਟ ਦੇ ਵਿੱਚ ਆਉਂਦੇ ਹੋਣ ਤੇ ਉਹਨੂੰ ਨਾ ਰੱਖਿਆ ਹੋਵੇ, ਮੇਰੇ ਕੋਲੇ ਪੇਸ਼ ਕਰਾਓ, ਮੈਂ ਲੈ ਕੇ ਜਾਊਂ ਹੁਣ ਉੱਥੇ। ਠੀਕ ਹੈ, ਘਰੇ ਬੈਠੇ ਬਿਸਤਰੇ ਵਿੱਚ ਹੀ ਆਪਾਂ ਕਹਿ ਦਿੰਦੇ ਹਾਂ ਜੀ ਰੱਖਦੇ ਨਹੀਂ ਜੀ ਆਪਾਂ ਨੂੰ ਤਾਂ। ਠੀਕ ਹੈ, ਧਿਆਨ ਸਾਰੇ ਪਾਸੇ ਦੇਈਦਾ ਹੁੰਦਾ, ਨੌਕਰੀ ਚਾਹੀਦੀ ਹੈ ਆਪਾਂ ਨੂੰ ਬਸ। ਚੋਇਸਾਂ ਵਾਲਾ ਕੰਮ ਗਿਆ ਕਿ ਆਪਾਂ ਚੋਇਸ ਕਰ ਲਾਂਗੇ ਕਿ ਹਾਂਜੀ ਸਤਾਹ ਲੈਣੀ ਹੈ। ਠੀਕ ਹੈ, ਜਿਹੜੀ ਮਿਲਦੀ ਹੈ ਇੱਕ ਵਾਰੀ ਲੈ ਲਓ। ਧੰਨਵਾਦ।